ਅਸਲਾਮ ਅਲੈਕੁਮ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਤਮਾਮ ਵੀਰ ਭਰਾ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਚੜ੍ਹਦੀ ਕਲਾ ਚ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਪਰਮ ਦੇ ਜਿਹੜੇ ਗਾਣੇ ਨੇ, ਇੱਕੋ ਹੀ ਗਾਣਾ ਆਇਆ, ਇੱਕ ਗਾਣਾ, ਗਾਣੇ ਨਿਕਲ ਗਏ, ਲੇਕਿਨ ਇੱਕੋ ਹੀ ਗਾਣਾ ਜਿਹੜਾ ਆਇਆ ਤੇ YouTube ਤੇ ਮੈਂ ਕਹਿੰਦਾ ਕਿ ਛਾ ਗਿਆ ਵਾ।
ਬਿਲਕੁਲ ਐਵੇਂ।
ਅਸੀਂ ਤੇ ਕੱਲ੍ਹ ਹੀ ਮੇਰੇ ਖਿਆਲ ਨਾਲ ਇੱਕ ਵੀਡੀਓ ਪਾਈ ਸੀ, ਮੈਂ ਸ਼ਫਕਤ ਭਾਈ ਸੀ, ਸ਼ਬੀਰ ਭਾਈ ਹੁਣੀ ਨਹੀਂ ਸੀ, ਉਹਦਾ ਅੰਮੀ ਦਾ ਇੰਟਰਵਿਊ ਸੀਗਾ, ਜਿਹਨੇ ਦੱਸਿਆ ਸੀ ਕਿ ਮੈਂ ਇਹਨਾਂ ਹਾਲਾਤਾਂ ਤੋਂ ਗੁਜ਼ਰ ਕੇ ਆਪਣੀ ਧੀ ਨੂੰ ਇੱਥੇ ਤੱਕ ਪਹੁੰਚਾਇਆ ਵਾ। ਜਿਹੜਾ ਤੁਹਾਨੂੰ ਪਤਾ ਕਿ ਸਿਲਾ ਦੇਣ ਵਾਲਾ ਉਹ ਰੱਬ ਦੀ ਜ਼ਾਤ ਹੈ, ਜਿਹਨੇ ਸਿਲਾ ਦਿੱਤਾ। ਹੁਣ ਉਹਦੇ ਬਾਅਦ ਅੱਜ ਅਸੀਂ ਦੇਖਣ ਲੱਗੇ ਆਂ ਪਰਮ ਦਾ ਥੋੜ੍ਹਾ ਜਿਹਾ ਉਹਨਾਂ ਨੇ ਕੋਈ ਇੰਟਰਵਿਊ ਹੈਗਾ ਵਾ, ਤੇ ਉਹ ਸੁਣਦੇ ਆਂ, ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆਂ।
ਅੱਛਾ, ਹਾਂ ਬਿਲਕੁਲ, ਪਰਮ ਕੁਝ ਕਹਿਣਾ ਚਾਹ ਰਹੀ ਆ।
ਹਾਂਜੀ।
ਤੇ ਆਪਣੇ
ਉਹ ਦੱਸ ਰਹੀ ਕਿ ਮੈਂ ਜਦੋਂ ਆਪਣਾ ਕੈਰੀਅਰ ਸਟਾਰਟ ਕੀਤਾ, ਇਹ ਚੀਜ਼ਾਂ, ਇਹ ਮੇਰੇ ਨਾਲ ਕੌਣ ਕੌਣ ਸੀ, ਕਿਹਨੇ ਮੈਨੂੰ ਸਪੋਰਟ ਕੀਤੀ, ਏਦਾਂ ਹੀ।
ਆਪਣਾ ਮਤਲਬ ਕਿ ਜੋ ਉੱਤੇ ਬੀਤੀ ਆ, ਹਾਂ, ਕੁਝ ਯਾਦਗਾਰ ਗੱਲਾਂ ਜਾਂ ਫਿਰ ਸ਼ਾਇਦ ਕੁਝ ਇਹ ਕਹਿਣਾ ਚਾਹ ਰਹੀ ਹੈ ਕਿ ਕਿਹਨੇ ਉਹਨੂੰ ਸਪੋਰਟ ਕੀਤਾ, ਕਿਹਨੇ ਉਹਨੂੰ ਇਸ ਲੈਵਲ ਤੇ।
ਹਾਂਜੀ।
ਜ਼ਾਹਿਰ ਜਿਹੀ ਗੱਲ ਹੈ, ਕੁਝ ਵੀ ਇੱਦਾਂ ਦਾ ਅਗਰ ਕੰਮ ਕਰਾਂਗੇ, ਉਹ
ਕੋਈ ਨਾ ਕਿਸੇ ਸਪੋਰਟ ਲਾਜ਼ਮੀ ਹੁੰਦੀ ਹੈ।
ਪੈਸਾ, ਮਨੀ ਬਹੁਤ ਜ਼ਰੂਰੀ ਹੈ। ਹਾਂ। ਤੇ ਗਰੀਬ ਬੰਦੇ ਦੇ ਖਾਬ ਹੁੰਦੇ ਨੇ, ਉਹ ਖਾਬ ਦਫਨ ਹੁੰਦੇ ਨੇ ਬਗੈਰ ਪੈਸੇ ਤੋਂ। ਬਿਲਕੁਲ। ਅਗਰ ਕੋਈ ਬੰਦਾ ਉਸ ਤੇ ਪੈਸਾ ਇਨਵੈਸਟ ਕਰਦਾ ਹੈ, ਐਜ਼ ਅ ਉਹਦੇ ਖਾਬ ਪੂਰੇ ਕਰਨ ਵਾਸਤੇ ਜਾਂ ਫਿਰ ਉਹਦੀ ਮਦਦ ਕਰਨ ਵਾਸਤੇ, ਜਾਂ ਉਹਦੇ ਪਿੱਛੇ ਉਹਦਾ ਆਪਣਾ ਵੀ ਇੱਕ ਹੁੰਦਾ ਹੈ, ਮਤਲਬ ਯਾਰ ਅਗਰ ਮੈਂ ਇਸ ਤੇ ਪੈਸਾ ਇਨਵੈਸਟ ਕਰਾਂਗਾ
ਮੈਨੂੰ ਕੀ ਫਾਇਦਾ ਹੋਏਗਾ?
ਹਾਂ, ਕਿ ਇਹਦੇ ਵਿੱਚ ਮੈਨੂੰ ਕੀ ਮਿਲੇਗਾ? ਤੇ ਬਹੁਤ ਸਾਰੀਆਂ ਗੱਲਾਂ ਨੇ। ਤੇ ਪਰਮਜੀਤ ਸਿੰਘ ਜੋ ਕਿ ਇੱਕ ਬਹੁਤ ਹੀ ਨਿਊ ਟੈਲੈਂਟ ਪੰਜਾਬ ਦਾ, ਹਾਂ, ਉੱਠ ਕੇ ਤੇ ਕਮਾਲ ਕਰ ਦਿੱਤੀ ਹੈ। ਬਿਲਕੁਲ। ਕਮਾਲ ਦਾ ਗਾਣਾ, ਗਾਣਾ ਦੀ ਕੀ ਲਾਈਨ ਸੀ। ਹਾਂਜੀ। ਆਪਾਂ ਉਹ ਗਾਣਾ ਤੇ ਪਹਿਲੇ ਸੁਣ ਚੁੱਕੇ ਹਾਂ ਆਲਰੇਡੀ। ਬਿਲਕੁਲ। ਤੇ ਹੁਣ ਆਪਾਂ ਉਹਦੀ ਜੋ ਕਹਿਣਾ ਚਾਹ ਰਹੀ ਆ, ਆਪਾਂ ਮਜ਼ੀਦ ਉਹਦੀ ਕੋਈ ਗੱਪ ਸ਼ੱਪ ਸੁਣਦੇ ਹਾਂ ਕਿ ਇਹਦੇ ਵਿੱਚ ਕੀ ਰਾਜ਼ ਹੈ। ਹਾਂਜੀ। ਤੇ ਫਿਰ ਪਹਿਲੇ ਰਾਜ਼ ਫਾਸ਼ ਕਰਦੇ ਹਾਂ, ਠੀਕ ਹੈ, ਉਸ ਤੋਂ ਬਾਅਦ ਫਿਰ ਦੇਖਦੇ ਹਾਂ।
ਸਾਈਫਰ ਐਕਚੁਅਲੀ ਜਿਹੜਾ ਮੁੰਡਾ ਆ ਜਾਂ ਹਨਾ, ਜਿਨ੍ਹਾਂ ਦਾ, ਜਿਹੜੇ ਪੇਜ ਮੈਨੇਜ ਕਰਦੇ ਆ, ਉਹ ਮੇਰਾ ਫਰੈਂਡ ਆ। ਅਸੀਂ 10th ਤੱਕ ਇਕੱਠੇ ਪੜ੍ਹੇ ਸੀ ਤੇ ਉਸ ਤੋਂ ਬਾਅਦ ਇੱਕ ਦਿਨ ਮੈਨੂੰ ਉਹਦੀ ਰੀਲ ਸ਼ੋਅ ਹੋਈ ਸੀ, ਫਿਰ then I just, ਮਤਲਬ ਮੈਂ ਉਹਨੂੰ ਕਾਲ ਕੀਤਾ, ਉਹਨੂੰ ਮਤਲਬ ਗੱਲ ਹੋਈ ਉਹਦੇ ਨਾਲ, ਕਿਵੇਂ ਕਿਵੇਂ ਹੋਇਆ ਇਹ ਸਭ ਹਨਾ। ਤੋ ਮੈਂ ਕਿਹਾ ਸੀ ਮੇਰਾ ਵੀ ਫਰੈਂਡ ਹੈ ਇੱਕ ਹਨਾ, ਉਦੋਂ ਮੈਂ ਆਪਣੀ ਗੱਲ ਨਹੀਂ ਕੀਤੀ ਸੀ, ਮੈਂ ਨਹੀਂ ਕਰਨਾ ਸੀ ਕੁਛ ਵੀ। ਮੈਂ ਕਿਹਾ ਵੀ ਮੈਂ, ਮਤਲਬ ਮੇਰਾ ਫਰੈਂਡ ਹੈ ਇੱਕ, ਵੀ ਉਹਨੇ ਆਉਣਾ ਹੈ ਪੇਜ ਤੇ, ਵੀ ਉਹਨੇ ਕਰਨਾ ਹੈ ਪਰਫਾਰਮ। ਤੋ ਇਹ ਕਹਿੰਦਾ ਹਨਾ, ਮਤਲਬ ਵੀ ਆ ਜਿਓ ਹਨਾ, ਤੁਸੀਂ ਕਰ ਲਿਓ ਹਨਾ, ਸਾਰੇ ਹੁੰਦੇ ਵੀ ਟਾਈਮਿੰਗ ਵਗੈਰਾ ਸਾਰਾ ਕੁਛ ਦੱਸਤਾ ਇਹਨੇ, ਆ ਜਿਓ। ਤੇ ਹੀ ਸੈਡ ਕਿ ਤੂੰ ਵੀ ਲਿਖਦੀ ਆ? ਮੈਂ ਕਿਹਾ ਮੈਂ ਨਹੀਂ ਲਿਖਦੀ ਇੰਨਾ, ਕਿਉਂਕਿ ਮੈਂ ਨਹੀਂ ਲਿਖਦੀ ਇੰਨਾ ਕੁਛ ਵੀ ਹਨਾ, ਜ਼ਿਆਦਾ ਹੈ ਨਹੀਂ ਮੇਰਾ। ਤਾਂ ਮੈਂ ਕਿਹਾ ਨਹੀਂ, ਮੈਂ ਇੰਨਾ ਨਹੀਂ ਲਿਖਦੀ। ਫਿਰ ਕਹਿੰਦੇ ਕੋਈ ਨਹੀਂ, ਆ ਜਾਓ। ਫਿਰ ਅਸੀਂ ਆਏ ਹਨਾ, ਪਰਫਾਰਮ ਵਗੈਰਾ ਕੀਤਾ ਸਾਰਿਆਂ ਨੇ, ਤੇ ਇਹ ਕਹਿੰਦੇ ਤੂੰ ਵੀ ਕਰ ਦੇ। ਪਹਿਲਾਂ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਮੈਂ ਨਹੀਂ ਕਰਨਾ ਹਨਾ, ਬਟ ਇਹਨਾਂ ਨੇ ਸਾਰਿਆਂ ਨੇ ਮੈਨੂੰ ਥੋੜ੍ਹਾ ਕਿਹਾ ਵੀ ਕਰ ਲਓ, ਤੇ ਫਿਰ ਮੈਂ ਪਰਫਾਰਮ ਕੀਤਾ।
ਹੱਥ ਜਦੋਂ ਤੇਰੇ ਹੱਥ ਵਿੱਚ ਆ ਗਏ ਸਭ ਦੌਲਤ।
ਗਾ ਕੇ ਵੀ ਮਤਲਬ ਇੱਕ ਖੁਸ਼ੀ ਹੋਈ ਮਿਲਦੀ ਆ ਤੇ ਇਹਨੂੰ ਗਾ ਕੇ ਵੀ ਖੁਸ਼ੀ ਮਿਲਦੀ ਆ, ਉਹ ਜ਼ਿਆਦਾ ਡਿਫਰੈਂਸ ਨਹੀਂਗਾ। ਬਟ ਇੱਦਾਂ ਵੀ ਲੋਕ ਕੀ ਅਪਰੀਸ਼ੀਏਟ ਕਰਦੇ ਆ, ਲੋਕਾਂ ਨੂੰ ਕੀ ਪਸੰਦ ਆਉਂਦਾ ਆ, ਉਹ ਆ। ਬਟ ਮੇਰੇ ਲਈ ਤਾਂ ਦੋਨੋਂ ਹੀ ਸੇਮ ਆ, ਮੈਨੂੰ ਤਾਂ ਦੋਨੋਂ ਕਰਕੇ ਬਹੁਤ ਵਧੀਆ ਲੱਗਦਾ, ਕਿਉਂਕਿ ਇੱਦਾਂ ਗਾਉਂਦੇ ਆ ਹੈ ਨਾ, ਕੰਪੀਟੀਸ਼ਨਸ ਹੁੰਦੇ ਆ ਹੈ ਨਾ ਸਕੂਲ ਕਾਲਜਸ ਵਿੱਚ ਕਰਨੇ, ਤਾਂ ਓਬਵੀਅਸਲੀ ਤੁਹਾਨੂੰ ਅਪਰੀਸ਼ੀਏਟ ਕਰਦੇ ਆ ਲੋਕ ਹੈ ਨਾ, ਤਾਂ ਉੱਦਾਂ ਹੀ ਅਪਰੀਸ਼ੀਏਸ਼ਨ ਮਿਲਦੀ ਹੈ ਤਾਂ ਸਾਰਿਆਂ ਨੂੰ ਵਧੀਆ ਹੀ ਲੱਗਦਾ ਹੈ ਨਾ। ਮੈਨੂੰ ਵੀ ਵਧੀਆ ਲੱਗ ਰਿਹਾ ਸੀ ਵੀ ਚਲੋ ਹੈ ਨਾ, ਵੀ ਕੋਈ ਦੇਖ ਰਿਹਾ ਵਾ, ਕਿਸੇ ਨੂੰ ਪਸੰਦ ਆ ਰਹੀ ਹੈ ਚੀਜ਼ ਹੈ ਨਾ, ਅਸੀਂ ਕੁਛ ਕਰ ਰਹੇ ਹਾਂ ਤਾਂ ਉਹ ਵਧੀਆ ਲੱਗ ਰਿਹਾ ਵਾ ਹੈ ਨਾ।
ਸਰ, ਮੈਂ ਤਾਂ ਸ਼ੁਰੂ ਤੋਂ ਹੀ ਮਹਿਸੂਸ ਕਰਦੀ ਸੀ ਵੀ ਇਹ ਸ਼ੁਰੂ ਤੋਂ ਹੀ ਗਾਵੇ, ਸਾਨੂੰ ਅੱਗੇ ਵਧਾਵੇ, ਸਾਡਾ ਨਾਂ ਰੋਸ਼ਨ ਕਰੇ। ਤੇ ਸਰ, ਸਾਨੂੰ ਇਹ 'ਤੇ ਬਹੁਤ ਆਸ ਸੀਗੀ ਤੇ ਸਾਡੀ ਮਤਲਬ ਰੱਬ ਨੇ ਆਸ ਪੂਰੀ ਕਰਤੀ ਹੈ। ਇਹਦੇ ਲਈ ਅਸੀਂ ਬਹੁਤ ਮਿਹਨਤ ਕਰ ਰਹੇ, ਇਹ ਵੀ ਵਿਚਾਰੀ ਬਹੁਤ ਮਿਹਨਤ ਕਰਦੀ ਔਰ ਜਿਹੜੇ ਵਿਚਾਰੇ ਨਾਲ ਆਉਂਦੇ ਉਹ ਵੀ ਬਹੁਤ ਮਿਹਨਤ ਕਰਦੇ। ਇਹਨਾਂ ਦੇ ਪਾਪਾ ਵੀ ਇਹੀ ਉਮੀਦ ਰੱਖਦੇ ਆ ਕਿ ਸਾਡਾ ਬੱਚਾ ਸਾਡਾ ਨਾਂ ਰੋਸ਼ਨ ਕਰੇ। ਅਸੀਂ ਇਹਨੂੰ ਕਦੇ ਵੀ ਕਿਤੇ ਜਾਣ ਆਉਣ ਤੋਂ ਕਦੀ ਵੀ ਨਹੀਂ ਰੋਕਿਆ ਗਾ, ਕਦੀ ਵੀ ਇਹੋ ਜਿਹਾ ਇਸ਼ੂ ਨਹੀਂ ਕਦੇ ਲਿਆਂਦਾ ਗਾ ਮਨ 'ਚ, ਸਾਡੀ ਕੁੜੀ ਕਿੱਥੇ ਜਾਊ, ਕਿੱਥੇ ਆਊਗੀ, ਕਿ ਇਹੋ ਜਿਹੀ ਗੱਲ ਕਦੇ ਸੋਚਿਆ ਨਹੀਂ ਸੀ ਅਸੀਂ ਕਦੀ ਵੀ। ਇੰਨਾ ਵੀ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਚਲੋ ਸਾਡਾ ਬੱਚਾ ਤਰੱਕੀਆਂ ਕਰੂਗਾ। ਮਹਾਰਾਜ ਨੇ ਸਾਨੂੰ ਬਹੁਤ ਤਰੱਕੀਆਂ 'ਚ ਲਿਆਂਦਾ ਹੈ। ਹੁਣ ਮਹਾਰਾਜ ਅੱਗੇ ਵੀ ਤਰੱਕੀਆਂ ਇਹਨੂੰ ਕਰਾਵੇ ਵਿਚਾਰੇ ਨੂੰ।
ਹਾਂਜੀ, ਤੇ ਇਹ ਸੀ ਅੱਜ ਦਾ
ਪੇ ਰਾਹਾਂ ਨੂੰ ਹੁਣ ਨਾ ਰੋਕਣ, ਝੁਕੇ ਨਾ ਦੇਖ ਹਾਲਾਤਾਂ ਨੂੰ, ਰਾਤਾਂ ਨੂੰ ਕੀਤੀਆਂ ਮਿਹਨਤਾਂ ਸਫਲ ਨੇ ਅੱਜ।
ਨੀ ਉਹ ਚੱਲਦਾ ਏ ਏਦਾਂ ਜਿੱਦਾਂ ਚੱਲਦਾ ਏ ਡੌਨ, ਨੀ ਉਹ ਰੰਗ ਤੋਂ ਬਰਾਊਨ, ਚਿੱਟਾ ਦੁੱਧ ਜਿਹਾ ਦਿਲ ਪਰ ਕਾਲੇ ਕੰਮ ਕਰੇ ਫਰੌਮ the day born.
ਅੱਜ ਕੱਲ੍ਹ ਇਹਨਾਂ ਰੈਪਰਾਂ ਕਰਕੇ ਪੰਜਾਬ ਦਾ Moga ਏਰੀਆ ਚਰਚਾ ਵਿੱਚ ਹੈ।
ਮੋਗੇ ਵਾਲੇ ਮੁੰਡੇ ਮੋਗੇ ਵਾਲੇ, ਪੱਗਾਂ ਟੇਢੀਆਂ ਤੇ ਲੀੜੇ ਲੱਤੇ ਪਾਉਂਦੇ ਕਾਲੇ, ਵੈਰ ਪਾ ਲਏ ਉਹਨਾਂ ਘਰਾਂ ਨੂੰ ਲਵਾਉਂਦੇ ਤਾਲੇ। ਮੋਗੇ ਵਾਲੇ ਮੁੰਡੇ ਮੋਗੇ ਵਾਲੇ।
ਇਹਨਾਂ ਰੈਪ ਵਿੱਚ ਕਿਤੇ ਸੰਘਰਸ਼ ਦੀ ਕਹਾਣੀ ਹੈ ਤਾਂ ਕਿਤੇ ਪਿਆਰ ਦਾ ਇਜ਼ਹਾਰ।
ਓ ਕਦੇ ਖਾਲੀ ਜੇਬਾਂ ਸੀ ਤੇ ਅੱਜ ਗੱਲੇ ਭਰਤੇ ਨੇ, ਗਲੀਆਂ ਚੋਂ ਨਿਕਲੇ ਤੇ ਰੋਡ ਜਾਮ ਕਰਤੇ ਨੇ। ਹਾਂ, ਗੱਲਾਂ ਕੀਤੀਆਂ ਨੇ ਜੋ ਚੁੱਪ ਗਈਆਂ, ਗਲੋਂ ਲੰਘੇ ਨਾ ਪਾਣੀ ਕਈਆਂ ਦੇ, ਐਸੇ ਕੋਕੇ ਜੜਤੇ ਨੇ।
ਇਹਨਾਂ ਰੈਪ ਰਾਹੀਂ ਇਹ ਨੌਜਵਾਨ ਆਪਣੀ ਕਿਸਮਤ ਬਦਲਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਇਹਨਾਂ ਨੌਜਵਾਨਾਂ ਨੇ ਦਾਣਾ ਮੰਡੀ ਨੂੰ ਆਪਣਾ ਮੰਚ ਬਣਾਇਆ।
ਮੇਰਾ ਨਾਮ ਪਰਮਜੀਤ ਕੌਰ ਆ, ਮਤਲਬ ਰੀਅਲ ਨੇਮ ਮੇਰਾ ਪੂਰਾ, ਤੇ ਵੈਸੇ ਮੇਰਾ ਆਰਟਿਸਟ ਨੇਮ ਕਹਿ ਲਓ ਜਾਂ ਫਿਰ ਜਿਵੇਂ ਸਾਰੇ ਬੁਲਾਉਂਦੇ ਆ, ਉਹ ਨਾਮ ਮੇਰਾ ਪਰਮ ਆ।
ਰੈਪ ਦਾ ਖਿਆਲ ਕਿਉਂ, ਰੈਪ ਹੀ ਕਿਉਂ ਚੁਣਿਆ?
ਬੇਸਿਕਲੀ ਸਰ, ਚੁਣਿਆ ਨਹੀਂ ਆ।
ਕਰ ਦੇ ਯਾਰ।
ਜਾਂ ਫਿਰ ਕਹਿ ਲਓ ਵੀ ਮਤਲਬ ਵੀ ਪਹਿਲਾਂ ਤੋਂ ਨਹੀਂ ਸੀ ਵੀ ਇਸੇ ਲਾਈਨ 'ਚ ਹੀ ਜਾਣਾ ਵਾ। It's just like ਕਿ ਕਾਲਜ ਪੜ੍ਹਦੇ ਸੀ ਇਕੱਠੇ, ਉੱਥੇ ਨਾਲ ਕੁਝ ਮੇਰੇ ਫਰੈਂਡਸ ਸੀ, ਉਹ ਲਿਖਦੇ ਸੀ, ਗਾਉਂਦੇ ਸੀ, ਹੈ ਨਾ।
ਤੇ ਉਹਨਾਂ ਨੂੰ ਦੇਖ ਕੇ ਬਸ ਐਸੇ ਖਿਆਲ ਆ ਗਿਆ ਨਾ ਕਿ ਇੱਕ ਦਿਨ ਵੀ ਚਲੋ ਆਪਾਂ ਵੀ ਕਰਕੇ ਦੇਖਦੇ ਹਾਂ, ਹੈ ਨਾ। ਤੇ ਫਿਰ ਉਹ ਹੋ ਗਿਆ, ਸੁਣਾਇਆ ਸਾਰਿਆਂ ਨੂੰ, ਹੈ ਨਾ, ਸਾਰਿਆਂ ਨੂੰ ਵਧੀਆ ਲੱਗਾ, ਠੀਕ ਸੀ। ਤੇ ਉਹ ਕਹਿੰਦੇ, "You should try," ਤੇ ਮੈਂ ਕਰਨ ਲੱਗ ਗਈ ਏਦਾਂ ਏਦਾਂ।
ਮੇਰਾ ਮਾਹੀ ਇੰਨਾ ਸੋਹਣਾ, ਫਿੱਕਾ ਹੁਸਨਾਂ ਨੂੰ ਪਾਵੇ, ਮੈਂ ਮੰਗਾਂ ਜੇ ਗਿਫਟ, ਉਹ ਬਰੇਟਾ ਲੈ ਕੇ ਆਵੇ। For meeting you, my heart beats is
ਪਰਮ ਦੇ Rap ਕਰਦਿਆਂ ਦੀਆਂ ਵੀਡੀਓ Social Media ਤੇ ਵਾਇਰਲ ਹੋਈਆਂ, ਜੋ ਲੱਖਾਂ ਵਿੱਚ ਦੇਖੀਆਂ ਗਈਆਂ। ਪਰ ਕਲਮ ਜ਼ਰੀਏ ਆਪਣੀ ਕਿਸਮਤ ਲਿਖਣ ਨਿਕਲੇ ਇਹਨਾਂ ਨੌਜਵਾਨਾਂ ਨੂੰ ਇੱਕ ਮੰਚ ਦੇਣ ਦੀ ਕੋਸ਼ਿਸ਼ ਜਸ਼ਨਪ੍ਰੀਤ ਸਿੰਘ ਅਤੇ ਉਸਦੇ ਦੋਸਤ ਨੇ ਕੀਤੀ।
ਮੁੰਡਾ ਇਹ ਲਿਖਦਾ ਹੈ।
ਅੱਖਾਂ ਮੇਰੀਆਂ ਦੇ ਮੂਹਰੇ ਆਵੇਂ ਜਾਣ ਜਾਣ ਕੇ ਤੇ ਜਾਣ ਜਾਣ ਆਖ ਕੇ ਬੁਲਾਵੇਂ ਕੋਲੇ ਆਣ ਕੇ। ਪਿੰਡ ਵਿੱਚ ਵੱਜਦਾ ਸੀ ਜੱਦੀ ਸਰਦਾਰ ਤੇ ਤੂੰ ਜੰਮਪਲ ਏਥੋਂ ਦੀ ਤੇ ਮੋਗੇ ਤੇਰੇ ਨਾਨਕੇ।
ਜਸ਼ਨਪ੍ਰੀਤ ਉਰਫ ਸਾਹਿਬ ਬਚਪਨ ਵਿੱਚ ਢਾਡੀ ਕਵਿਸ਼ਰੀ ਜਥਿਆਂ ਦੇ ਨਾਲ ਗਾਉਣ ਜਾਂਦੇ ਸੀ, ਪਰ ਉਹਨਾਂ ਦਾ ਇਹੀ ਸ਼ੌਂਕ ਹੌਲੀ-ਹੌਲੀ ਪ੍ਰਵਾਨ ਚੜ੍ਹਦਾ ਗਿਆ।
ਸ਼ੁਰੂ ਤੋਂ ਹੀ ਮੇਰਾ ਲਿਖਣ 'ਚ, ਗਾਉਣ 'ਚ ਬਹੁਤ ਜ਼ਿਆਦਾ ਇੰਟਰਸਟ ਸੀਗਾ। ਸਕੂਲਾਂ 'ਚ ਪਰਫਾਰਮ ਕਰਨਾ ਤੇ ਜਾਂ ਦੋਸਤਾਂ ਦੇ ਟੋਲੇ 'ਚ ਬਹਿ ਕੇ ਪਰਫਾਰਮ ਕਰਨਾ, ਕੁਛ ਵੀ ਗਾ ਦੇਣਾ, ਉਹਨਾਂ ਨੂੰ ਸੋਹਣਾ ਲੱਗਣਾ, ਉਹਨਾਂ ਨੇ ਐਪਰੀਸ਼ੀਏਟ ਕਰਨਾ, ਤੇ ਇੱਦਾਂ ਹੀ ਕਰਦੇ ਕਰਦੇ ਮੇਰਾ ਇੰਟਰਸਟ ਹੋਰ ਜ਼ਿਆਦਾ ਮਿਊਜ਼ਿਕ ਵੱਲ ਵੱਧਦਾ ਗਿਆ।
ਹਾਂ ਜੀ, ਤੇ ਫਿਰ ਮਿੱਤਰੋ ਭਰਾਵੋ, ਸੁਣਿਆ ਫਿਰ ਤੁਸੀਂ ਕਿ ਉਹ ਕਿਤਨਾ ਸਟਰਗਲ ਕਰਕੇ।
ਯਾਰ, ਕਿੰਨਾ ਮਜ਼ਾ ਆਇਆ ਨਾ ਵੀਡੀਓ ਵੇਖ ਕੇ ਨਾ, ਮਤਲਬ ਕਿ ਇੰਨਾ ਮਜ਼ਾ ਆਇਆ ਕਿ ਯਾਰ ਬੱਚਿਆਂ ਨੇ ਕਿੰਨਾ ਸਟਰਗਲ ਕੀਤਾ ਯਾਰ ਆਪਣੇ ਘਰੋਂ ਘਰੀ। ਆਹ ਜਿਹੜਾ ਮੁੰਡਾ ਲਿਖਦਾ ਪਿਆ ਸੀ, ਦੇਖ, ਲਿਖਦਾ ਵੀ ਪਿਆ ਸੀ, ਨਾਲ ਨਾਲ ਰਿਹਰਸਲ ਵੀ ਕਰਦਾ ਪਿਆ ਸੀ। ਔਰ ਲਿਖ ਕੇ ਖੁਦ ਵੀ ਗਾ ਰਿਹਾ ਸੀ ਔਰ
ਨਾਲ ਆਪਣੇ ਜਿੰਨੇ ਵੀ ਉਹਨਾਂ ਦੀ ਟੀਮ ਦੇ ਯਾਰ ਦੋਸਤ ਜੋ ਵੀ
ਉਹਨਾਂ ਵਾਸਤੇ ਵੀ ਲਿਖ ਰਿਹਾ ਸੀਗਾ, ਪਰਮ ਨੂੰ ਵੀ ਸਪੋਰਟ ਕਰ ਰਿਹਾ, ਪਰਮ ਦੇ ਨਾਲ, ਔਰ ਪਰਮ ਵੀ ਇਹਨਾਂ ਨੂੰ ਸਪੋਰਟ ਕਰ ਰਹੀ ਆ। ਹਾਂਜੀ। ਯਾਰ, ਟੀਮ ਵਰਕ ਹਮੇਸ਼ਾ ਟੀਮ ਵਰਕ ਹੁੰਦਾ। ਅਗਰ ਟੀਮ ਤੁਹਾਡੀ ਅੱਛੀ ਹੈ ਨਾ, ਤੁਸੀਂ ਬੁਰਾ ਵੀ ਕਰੋਗੇ ਨਾ, ਉਹਨੇ ਹਿੱਟ ਹੋਣਾ ਹੀ ਹੋਣਾ ਭਾਈ। ਹਾਂਜੀ। ਇਹਨਾਂ ਦੀ ਟੀਮ ਬੜੀ ਅੱਛੀ ਆ, ਕਮਾਲ ਟੀਮ ਆ, ਨੰਨੀ ਮੁੰਨੀ ਟੀਮ ਹੈਗੀ ਆ, ਸਾਰੇ ਅੰਡਰ 18 ਨੇ। ਹਾਂ। ਠੀਕ ਹੈ, ਸਾਰੇ ਅੰਡਰ 18 ਨੇ। ਤੇ ਬਾਕੀ ਇਹਨਾਂ ਦੇ ਵਿੱਚ ਜੋ ਇਤਫਾਕ ਦੇਖਣ ਨੂੰ ਮਿਲਿਆ ਹੈ, ਆਪਾਂ ਦੇਖਿਆ ਬਾਹਰ ਪਬਲਿਕ ਪਲੇਸ ਦੇ ਸੈਂਟਰ ਦੇ ਵਿੱਚ ਮਿਊਜ਼ਿਕ
ਉਹ ਕਹਿੰਦੇ ਜੀ ਕੋਈ ਗਲਾ ਮੰਡੀ ਪਤਾ ਨਹੀਂ ਕੀ, ਉਹ ਉਹਨਾਂ ਨੇ ਸੈਟਅਪ ਬਣਾਇਆ ਹੋਇਆ, ਉੱਥੇ ਜਾ ਕੇ VIP ਮਾਹੌਲ ਹੀ ਹੈ।
ਉੱਥੇ ਉਹਨਾਂ ਨੇ ਯਾਰ ਇੱਕ ਥੋੜਾ ਜਿਹਾ ਪਰਫਾਰਮ ਦਿੱਤਾ, ਲਾਈਵ ਪਰਫਾਰਮ, ਠੀਕ ਹੈ, ਉਹਨਾਂ ਨੇ ਦੇਖਿਆ ਕਿ ਆਪਣਾ ਕੌਨਫੀਡੈਂਸ ਥੋੜਾ ਜਿਹਾ ਬਹਾਲ ਕੀਤਾ ਹੈ। ਤੇ ਯਾਰ ਇਹ ਚੀਜ਼ਾਂ ਸਾਰੇ ਉਹਨਾਂ ਨੇ ਮੈਨੇਜ ਕੀਤੀਆਂ ਨੇ ਔਰ ਇਹ ਚੀਜ਼ਾਂ ਇਹ ਆਪਸ ਡਿਸਕਸ ਵੀ ਕਰਦੇ ਰਹੇ ਨੇ, ਇਸ ਚੀਜ਼ ਨੂੰ ਲੈ ਕੇ ਇਕੱਠੇ ਚੱਲੇ ਨੇ। ਤੇ ਸਾਰਿਆਂ ਦੇ ਮਾਪੇ ਫਿਰ ਇਸ ਚੀਜ਼ ਨੂੰ ਸਪੋਰਟ ਕਰਦੇ ਪਏ ਨੇ ਯਾਰ ਚਲੋ, ਕਿਉਂਕਿ ਅੱਜ ਕੱਲ੍ਹ ਦੇ ਦੌਰ ਵੀ ਏਦਾਂ ਦਾ ਵਾ ਪੰਜਾਬ ਦੇ ਵਿੱਚ, ਜਿਵੇਂ ਕਿ ਮੈਂ ਪਹਿਲੇ ਵੀ ਕਹਿੰਦਾ ਹੁੰਦਾ ਕਿ ਭਾਈ ਫਸਲ ਹੋਵੇ ਨਾ ਹੋਵੇ, ਸਿੰਗਰ ਜ਼ਰੂਰ ਹੁੰਦਾ ਹੈ ਪੰਜਾਬ ਦੇ ਵਿੱਚ, ਔਰ ਸਿੰਗਰ ਵੀ ਤਕੜਾ।
ਬਿਲਕੁਲ ਜੀ।
ਫਸਲ ਤਕੜੀ ਹੋਵੇ ਨਾ ਹੋਵੇ, ਸਿੰਗਰ ਤਕੜਾ ਹੁੰਦਾ ਹੈ। ਤੇ ਪਰਮ ਕੌਰ ਇਸ ਵਾਰ ਦੀ ਫਿਰ ਨਵੇਂ ਸਾਲ ਦੀ ਨਵੀਂ ਸਿੰਗਰ ਔਰ ਤਕੜੀ ਸਿੰਗਰ ਆਈ ਹੈ ਭਾਈ, ਬੜਾ ਮਜ਼ਾ ਆਇਆ ਸੁਣ ਕੇ ਯਾਰ, ਇਹਨਾਂ ਟੀਮ ਵਰਕ ਤੇ ਬਹੁਤ ਜ਼ਿਆਦਾ ਮਜ਼ਾ ਆਇਆ, ਬਹੁਤ ਜ਼ਿਆਦਾ ਚੰਗਾ ਲੱਗਾ ਸਾਨੂੰ।
ਜੀ ਹਾਂ।
ਤੇ ਇਹ ਸੀ ਅੱਜ ਦੀ ਆਪਣੀ ਵੀਡੀਓ।
ਬਿਲਕੁਲ ਜੀ।
ਤੇ ਸਾਡੇ ਨਾਲ ਜੁੜੇ ਰਹਿਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੇਂ ਵੀਵਰ ਨੂੰ ਸਾਡੀ ਰਿਕੁਐਸਟ ਹੈਗੀ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ, ਲਾਈਕ ਵੀ ਕਰੋ। ਤੇ ਫਿਰ ਮਿਲਦਾ ਹੈ ਆਪਾਂ ਅਗਲੀ ਵੀਡੀਓ ਵਿੱਚ। ਆਪਣਾ ਰੱਖਿਓ ਖਿਆਲ। ਅੱਲਾ ਹਾਫਿਜ਼।
ਅੱਲਾ ਹਾਫਿਜ਼।